ਦਾਸਪ੍ਰਭਲ ਸਿੰਘ ਤੰਤਨ RAM ਦਾਸ ਕੋਰ ਜਿੰਸਰੀਆ ਤਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰ ਜਨਹਾਰੇ ਤਾਰਿਆ ਐਸੇ ਦੀਨ ਦੇ ਆਲ ਸਤਿਗੁਰੂ ਚੌਥੇ ਗੁਰੂ ਨਾਨਕ ਤਨ ਗੁਰੂ RAM ਦਾਸ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਸ਼੍ਰੀ ਗੁਰੂ RAM ਦਾਸ ਇੰਟਰਨੈਸ਼ਨਲ 에어ਪੋਰਟ ਦੀ ਸਜਾਵਟ ਦੀ ਸੇਵਾ ਹੋ ਰਹੀ ਹੈ ਜੀ ਇਹ ਸਾਰੀ ਸਜਾਵਟ ਸਰਦਾਰ ਸੁਵਿੰਦਰਪਾਲ ਸਿੰਘ ਜੀ ਅਤੇ ਉਹਨਾਂ ਦਾ ਪਰਿਵਾਰ ਨੇ ਬਾੜਿਆ ਹੈ ਜੀ ਤੇ ਪੂਰਨ ਸਹਿਯੋਗ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਰਦਾਰ ਭਗਵੰਤ ਸਿੰਘ ਜੀ ਜੱਥੇਦਾਰ ਸਾਹਿਬ ਯਾਨੀ ਰਕबीर ਸਿੰਘ ਜੀ ਦੇ ਸਹਿਯੋਗ ਨਾਲ ਇਹ ਸਾਰੀ ਸੇਵਾ ਹੋ ਰਹੀ ਹੈ ਜੀ ਇਸ ਤੇ ਵਿੱਚ 30 ਕਾਰੀਗਰ ਤੇ 35 ਤੋਂ 40 ਸੇ ਪ੍ਰੇਮੀ ਸੇਵਾਦਾਰ ਨਾਲ ਜੁੜੇ ਜੀ ਤੇ 35 ਤੋਂ 40 ਕਿਸਮਾਂ ਦੇ ਨੈਸ਼ਨਲ ਔਰ ਇੰਟਰਨੈਸ਼ਨਲ ਫਲਾਰਸ ਇਹਦੇ ਵਾਸਤੇ ਮੰਗਾਏ ਗਏ ਨੇ ਜੀ ਮਹਾਰਾਜ ਗੁਰੂ RAMਦਾਸ ਦਰਸ ਕਰਨ ਇਸ ਗੁਰੂ RAMਦਾਸ ਮਾਰੇ ਇੰਟਰਨੈਸ਼ਨਲ 에ਰਪੋਰਟ ਤੋਂ ਬਾਅਦ ਰੇਲਵੇ ਸਟੇਸ਼ਨ ਦੀ ਵੀ ਸਜਾਵਟ ਹੋਣੀ ਹੈ ਤਾਂ ਜੋ ਦੂਰ ਦਰਾਡੇ ਤੋਂ ਆਈ ਹੋਈ ਸੰਗਤ ਦਾ ਪੂਰੇ ਪ੍ਰਕਾਰ ਨਾਲ ਵੈਲਕਮ ਹੋ ਸਕੇ ਜੀ। ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ RAM DAS ਗੁਰ ਜਿਨ ਸਿਰ ਆਤਿ ਨੇ ਸਵਾਰਿਆ ਪੂਰੀ ਹੋਈ ਕਾਰਮਾਤ ਆਪ ਸਿਜਣ ਹਾਰੇ ਤਾਰਿਆ ਸੱਚੇ ਪਾਤਸ਼ਾਹ ਚੌਥੇ ਨਾਨਕ ਸੋਢੀ ਸੁਲਤਾਨ ਪਿਤਾ ਤਨ ਤਨ ਸ੍ਰੀ ਗੁਰੂ RAM DAS ਜੀ ਦੇ ਪ੍ਰਕਾਸ਼ ਦਿਵਸ ਦੇ ਮੌਕੇ ਤੇ ਸਮੂਹ ਨਾਨਕ ਨਾਮ ਲੇਵਾ ਸੰਗਤ ਨੂੰ ਬਿਆੰਤ ਬਿਆੰਤ ਵਧਾਈਆਂ। ਇਸ ਸੰਬੰਧ ਦੇ ਵਿੱਚ ਇਸ ਵੇਲੇ ਸ੍ਰੀ ਗੁਰੂ RAM DAS ਜੀ ਇੰਟਰਨੈਸ਼ਨਲ 에어ਪੋਰਟ ਦੇ ਉੱਤੇ ਹੋਲਾ ਦੀ ਸੇਵਾ ਚੱਲ ਰਹੀ ਹੈ ਜਿਦੇ ਚ 20 ਤੋਂ 25 ਕਾਰੀਗਰ ਅਤੇ 30 ਤੋਂ 40 ਸਿੰਘ ਨਾਲ ਸੇਵਾ ਨਿਭਾਰੇ ਹਨ ਅਰਾਈਵਲ ਵੀ ਤੇ ਡਿਪਾਰਚਰ ਵਾਲੇ ਏਰੀਆ ਵਿੱਚ ਵੀ ਜਿੱਥੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਸਚਕੰਡ ਸ੍ਰੀ ਹਰਮੰਦਰ ਸਾਹਿਬ ਦੇ ਮਾਡਲ ਲੱਗੇ ਹਨ ਉਹਨਾਂ ਨੂੰ ਵੀ ਪੂਰਾ ਸਜਾਇਆ ਜਾ ਰਿਹਾ ਹੈ ਇਸ ਤੋਂ ਬਾਅਦ ਅੱਜ ਰਾਤ ਤੋਂ ਬਾਅਦ ਫਿਰ ਰੇਲਵੇ ਸਟੇਸ਼ਨ ਵੱਲ ਸਾਰੀਆਂ ਸੰਗਤਾਂ ਨੇ ਉੱਥੇ ਜਾ ਕੇ ਉਹਨੂੰ ਵੀ ਸਜਾਉਣਾ ਹੈ ਤਾਂ ਕਿ ਆਉਣ ਵਾਲੀ ਸਾਰੀ ਸੰਗਤ ਨੂੰ ਪ੍ਰਕਾਸ਼ ਦਿਹਾੜੇ ਦੇ ਉੱਤੇ ਆਉਣ ਵੇਲੇ ਪੂਰਾ ਵੈਲਕਮ ਕੀਤਾ ਜਾਵੇ ਅਤੇ ਸਾਰਿਆਂ ਨੂੰ ਮਹਾਰਾਜ ਖੁਸ਼ੀਆਂ ਤੇ ਖੇੜੇ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ